ਹਾਂਜੀ ਬਲੌਰ ਸਿੰਘ ਜੀ।
ਹਾਂਜੀ ਸਰ ਜੀ, ਇਹ ਆਮ ਆਦਮੀ ਪਾਰਟੀ ਜਦੋਂ ਤੋਂ ਸੰਗਰੂਰ ਤੋਂ ਹਾਰੀ ਆ, ਜਿੰਨੀਆਂ ਵੀ ਇਹਨਾਂ ਨੇ ਜਿਮਨੀ ਚੋਣ ਜਾਂ ਆਹ ਦੂਸਰੀ ਐਮਪੀ ਦੀ ਇਲੈਕਸ਼ਨ ਸੀਗੀ ਜਲੰਧਰ 'ਚ, ਉਹ ਵੀ ਬਾਹਰੋਂ ਲਿਆ ਕੇ ਕੈਂਡੀਡੇਟ ਖੜਾ ਕੀਤਾ। ਹੁਣ ਤਾਂ ਹੁਣ ਬਾਹਰੋਂ ਕੀ ਗੱਲ, ਇਹਨਾਂ ਨੂੰ ਆਪਦੇ ਬੰਦਿਆਂ ਤੇ ਬਿਲਕੁਲ ਵਿਸ਼ਵਾਸ ਨਹੀਂ ਕਿ ਅਸੀਂ ਇਕੱਲੇ ਜਿੱਤ ਸਕਦੇ ਆ।
ਹੂੰ
ਬਾਕੀ ਜਿਹੜੇ ਵੀ ਪਾਰਟੀ ਬਦਲਦੇ ਆ ਜਾਂ ਕੋਈ ਵੀ ਬਦਲਦਾ, ਇਹਦੇ ਤੇ ਇਲੈਕਸ਼ਨ ਕਮਿਸ਼ਨ ਨੂੰ ਤਾਂ ਪੰਜ ਸਾਲ ਵਾਸਤੇ ਤਾਂ ਘੱਟੋ ਘੱਟ ਬੈਨ ਚਾਹੀਦਾ ਇਹ ਵੀ ਹਾਂ ਤੁਸੀਂ ਵੀ ਪਾਰਟੀ ਬਦਲਦੇ ਜਾਂ ਕੋਈ ਰੂਲ ਇਹਨਾਂ ਵਾਸਤੇ ਹੋਣਾ ਚਾਹੀਦਾ ਵੀ ਕੋਈ ਵੀ ਪਾਰਟੀ ਬਦਲ ਕੇ ਆਉਂਦਾ ਹੈ ਤਾਂ ਉਹ ਇੰਨਾ ਟਾਈਮ ਕੋਈ ਇਲੈਕਸ਼ਨ ਨਹੀਂ ਲੜ ਸਕਦਾ। ਸ਼ਾਇਦ ਇਹ ਵੀ ਕੰਮ ਰੁਕ ਜੇ ਪਾਰਟੀ ਬਦਲਣ ਬਦਲਣ ਕਰਕੇ ਵੀ ਲੋਕ ਘੱਟ ਬਦਲਣ ਜਿਹੜੇ ਦਲ ਬਦਲੂ ਬਦਲਦੇ ਆ ਪਾਰਟੀਆਂ। ਤੇ ਬਾਕੀ ਭਗਵੰਤ ਮਾਨ ਕਹਿੰਦਾ ਇਹ ਬੰਦਾ ਐਂ ਸੀ ਐਂ ਸੀ, ਚਲੋ ਤੁਹਾਡੇ ਕੋਲੇ ਹੁਣ ਵੀ ਮੁੱਖ ਮੰਤਰੀ ਆ ਤੁਸੀਂ, ਜੇ ਉਹਨੇ ਕੋਈ ਗਲਤ ਕੀਤਾ ਉਹ ਤੇ ਕਾਰਵਾਈ ਕਰੋ। ਵਿਜੇ ਸਿੰਗਲਾ ਨੂੰ ਇਹਨਾਂ ਨੇ ਆਪ ਕਿਹਾ ਸੀਗਾ, ਆਪ ਉਹਦੀ ਗ੍ਰਿਫਤਾਰੀ ਹੋਈ ਆ, ਉਹ ਜੇਲ੍ਹ 'ਚ ਰਿਹਾ, ਅੱਜ ਤੱਕ ਕੋਈ ਸਬੂਤ ਉਹਨਾਂ ਦੇ ਸਾਹਮਣੇ ਨਹੀਂ ਆਇਆ, ਜਦੋਂ ਕਿ ਉਹ ਕੈਬਨਿਟ ਮੰਤਰੀ ਸੀਗੇ।
ਹੂੰ
ਮੁੜ ਕੇ ਗੱਲ ਤੇ ਉਸ ਤੇ ਚੁੱਪ ਹੋ ਜਾਂਦੇ ਆ, ਜਦੋਂ ਕਿ ਸਰਕਾਰ ਲੋਕਾਂ ਨੇ ਪਹਿਲਾਂ ਬਣਾ ਕੇ ਬਾਨਵੇਂ ਦਿੱਤੇ ਆ ਕਿ ਇੱਕ ਤੇ ਇੱਕ ਦੇ ਨਾਲ ਜ਼ਿਆਦਾ ਕੰਮ ਹੋ ਜਾਣਗੇ ਲੋਕਾਂ ਦੇ।
ਹੂੰ ਹੂੰ ਹੂੰ
ਜਿੱਥੇ ਜਿਮਨੀ ਚੋਣ ਹੁੰਦੀ ਉੱਥੇ ਜਾ ਕੇ ਡੇਰਾ ਲਾ ਲੈਂਦੇ ਆ, ਦੂਸਰੇ ਪੰਜਾਬ ਨੂੰ ਕੁਛ ਵੀ ਨਹੀਂ ਵੇਂਹਦੇ ਵੀ ਹਾਂ ਇੱਥੇ ਕੀ ਹੋਣ ਵਾਲਾ ਕੀ ਨਹੀਂ ਹੋਣ ਵਾਲਾ।
ਬਿਲਕੁਲ ਠੀਕ ਹੈ।
ਜਦੋਂ ਕਿ ਹੁਣ ਇਹ ਵਾਰ-ਵਾਰ ਕਹਿ ਰਹੇ ਸਾਨੂੰ ਫੰਡ ਨਹੀਂ ਦਿੰਦੇ, ਕੋਈ ਮੁੱਖ ਮੰਤਰੀ ਜਾ ਕੇ ਕਿਸੇ ਨਾਲ ਮੀਟਿੰਗ ਤਾਂ ਕਰੇ ਨਾ, ਜਾਂ ਕਿਸੇ ਪ੍ਰਧਾਨ ਮੰਤਰੀ ਨਾਲ ਜਾਂ ਗ੍ਰਹਿ ਮੰਤਰੀ ਨਾਲ ਜਾ ਕੇ ਹਿੰਦੁਸਤਾਨ ਦੇ ਨਾਲ ਕੋਈ ਗੱਲ ਤਾਂ ਕਰੇ ਵੀ ਸਾਡਾ ਫੰਡ ਰੋਕਿਆ ਤੇ ਗੱਲ ਕੀ ਆ। ਬਸ ਜਿਉਂ ਜਿਉਂ ਜਿੱਤੇ ਆ, ਸੰਗਰੂਰ ਜਿਮਨੀ ਚੋਣ ਹੋ ਗਈ, ਜਲੰਧਰ ਜਿਮਨੀ ਚੋਣ ਹੋ ਗਈ, ਹੁਣ ਫੇਰ ਚੋਣ ਹੋ ਗਈ, ਵਿੱਚ ਐਮਪੀ ਦੇ ਇਲੈਕਸ਼ਨ ਆ ਗਏ, ਇਹਨਾਂ 'ਚ ਹੀ ਬਿਜੀ ਆ। ਕੋਈ ਕੰਮ ਲਈ ਵੀ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ। ਠੀਕ ਆ, ਜਿਮਨੀ ਚੋਣ ਹੁੰਦੀ ਆ, ਉਹ ਉੱਥੋਂ ਦੇ ਵਰਕਰ ਐਡਾ ਬਣ ਜਾਂਦਾ ਹੈ, ਹਲਕੇ ਇੰਨੇ ਬਣ ਜਾਂਦੇ ਉਹ ਸ਼ਹਿਰ ਦੇ, ਉਹਨਾਂ ਤੇ ਗੱਲ ਸਿੱਟਣੀ ਚਾਹੀਦੀ ਆ। ਹਾਂ ਜਿੱਤ ਵੀ ਜਾਣਗੇ ਤਾਂ ਲੋਕ ਕਹਿਣਗੇ ਕਿ ਹਾਂ ਸਰਕਾਰ ਨੇ ਆਪਦੇ ਦਬਾਅ ਨਾਲ ਜਿੱਤ ਲਈ, ਜੇ ਹਾਰ ਜਾਣਗੇ ਫੇਰ ਉਦੋਂ ਜ਼ਿਆਦਾ ਬੇਇੱਜ਼ਤੀ ਹੋਊਗੀ।
Sure, thank you, Thank you Balaur Singh ji, ਬੜੇ ਅੱਛੇ ਵਿਚਾਰ ਬਲੌਰ ਸਿੰਘ ਨੇ ਸਾਂਝੇ ਕੀਤੇ ਆ।
ਹਾਂਜੀ।